ਠੀਕ ਹੈ ਗਾਲਾਂ ਕੱਢਦੀ ਹੋਊ ਇਹ, ਠੀਕ ਹੈ ਲੜਦੀ ਹੋਊ, ਪਰ ਤੋਂ ਲੈ ਕੇ ਹੁਣ ਤੱਕ 10 ਸਾਲ ਹੋ ਗਏ ਆ ਤੇ ਇਹ ਦਰ ਦਰ ਦੀਆਂ ਠੋਕਰਾਂ ਇਹ ਖਾਂਦੀ ਆ। ਘਰ ਦਾ ਸਭ ਕੁਝ ਬਰਬਾਦ ਹੋ ਗਿਆ, ਬੱਚੇ ਦੀ ਪੜ੍ਹਾਈ ਖਤਮ ਹੋ ਗਈ, ਬੱਚੇ ਨੂੰ ਪ੍ਰੋਪਰ ਸਹੀ ਬੋਲ ਵੀ ਨਹੀਂ ਹੁੰਦਾ, ਉਹਦੀ ਆਵਾਜ਼ ਵੀ ਨਹੀਂ ਸਹੀ, ਪੜ੍ਹਾਈ ਵੀ ਡਿਸਟਰਬ ਹੋ ਗਈ।
ਤਾਨਿਸ਼, ਝੂਠ ਨਹੀਂ ਬੋਲਣਾ ਪੁੱਤ। ਬੱਸ ਸਟੈਂਡ ਦਾ ਮੈਨੂੰ ਪਤਾ ਕਿੱਥੇ ਆ। ਪਵਨ ਵੀਰ ਕੋ ਕਿੱਥੇ ਜਾਣਾ
ਪੰਜਵੀਂ ਕਲਾਸ 'ਚ ਪੜ੍ਹਦਾ ਪਰ ਤੂੰ ਦੱਸ ਨਹੀਂ ਪਾ ਰਿਹਾ ਮੈਂ ਕਿਹੜੀ ਕਲਾਸ 'ਚ ਆ।
ਹੈ?
ਵੀਰਾ ਸਿੰਗਰ ਆ, ਜਿਹੜੇ ਸਿੰਗਰ ਆ ਆਹ ਡਿਊਟ ਗਾਉਂਦੇ ਆ, ਉੱਥੇ ਵੀਰਾ ਸਟੇਜਾਂ ਤੇ ਡਿਊਟ ਗਾਉਂਦਾ ਸੀ। ਬੜਾ ਵਧੀਆ ਸਿੰਗਰ ਆ, ਪਰ ਹਾਲਾਤਾਂ ਨੇ ਐਸਾ ਗੀਤ ਗਾਇਆ।
ਫਰੋਜ਼ ਖਾਨ ਵਾਂਗ ਤੂੰ ਨਹੀਂ ਏਦਾਂ ਕਰੀਦੇ।
ਭੈਣ ਦਾ ਨਾਂ ਰਾਧਾ ਜੀ। ਰਾਧਾ ਭੈਣ ਦਾ ਬੇਟਾ ਕਨਿਸ਼, 2015 ਦੇ ਵਿੱਚ ਕਨਿਸ਼ ਦਾ ਜਨਮ ਹੋਇਆ ਸੀਗਾ ਤੇ 14 ਚ ਇਹਨਾਂ ਨੇ ਵਿਆਹ ਕਰਾਇਆ, ਲਵ ਮੈਰਿਜ। ਵਰਿੰਦਰ ਆ ਵੀਰ, ਬੜਾ ਚੰਗਾ ਪਰਿਵਾਰ ਆ, ਕੱਪੜੇ ਦੀ ਦੁਕਾਨ ਆ, ਸਭ ਕੁਝ ਸੀਗਾ, ਪਰ ਅੱਜ ਸਭ ਕੁਝ ਖਤਮ ਹੋ ਗਿਆ।
ਅੱਜ ਹੀ ਚੇਤਾ ਆਇਆ ਇਹਨੂੰ ਮੈਨੂੰ ਆਵਾਈ ਕਰਕੇ।
ਵਿਆਹ ਤੋਂ ਬਾਅਦ ਜਦੋਂ ਬੇਟਾ ਹੋਣ ਵਾਲਾ ਸੀਗਾ, ਅਪਸੈਟ ਹੋ ਗਏ ਥੋੜੇ, ਡਿਪਰੈਸ਼ਨ ਚਲੇ ਗਏ, ਕਿਉਂਕਿ ਇਹਨਾਂ ਦੀ ਮੰਮੀ ਨੂੰ ਵੀ ਪ੍ਰੋਬਲਮ ਸੀ।
ਪਹਿਲਾਂ ਸੱਚੀ
ਉਹ ਹੈਰੀਡਿਟੀ ਪ੍ਰੋਬਲਮ ਆ ਜਿਹੜੀ ਬਲੱਡ ਦੇ ਵਿੱਚ, ਅੱਗੋਂ ਭੈਣ ਨੂੰ ਵੀ ਪ੍ਰੋਬਲਮ ਆ ਗਈ ਨਾਲ। ਫਿਰ ਇੱਥੇ ਦੇਖੋ ਰਿਸ਼ਤੇਦਾਰ, ਭੈਣ ਭਰਾ ਸਾਰੇ ਮੂਕ ਦਰਸ਼ਨ ਬਣ ਕੇ ਤਮਾਸ਼ਾ ਦੇਖਦੇ ਆ।
ਇਹ ਕਲਾਊਡ ਜੰਮਿਆ ਜੇ ਇਹਦੇ। ਬੜਾ ਚਲਾਕ ਆ ਇਹ, ਬਹੁਤ ਚਲਾਕ ਹੈ, ਰੋਂਦਾ ਇਹ ਕਲਾਊਡ ਜੰਮਿਆ ਵੀ।
ਝੱਲਣ ਵਾਲਾ ਕੱਲਾ ਜਾਂ ਕਨਿਸ਼ ਆ ਜਾਂ ਕਨਿਸ਼ ਦਾ ਬਾਪ ਆ।
ਆਹ ਵੇਖੋ ਮੇਰਾ ਮੇਲ, ਮੈਂ ਮੇਰਾ ਕੋਈ ਆਹ ਕੀ ਵਾਸਤੇ ਆਹ ਕੀ ਆ ਹੈ?
ਭੈਣ ਦਾ ਸਹੁਰਾ ਵੀ ਐਂ ਚੱਲ ਵਸਿਆ। ਸੱਸ ਵੀ ਹੁਣ ਦੱਸਦੇ ਆ ਵੀ ਕਨਿਸ਼ ਦੀ ਦਾਦੀ ਵੀ ਕਿਰਾਏ ਤੇ ਕਿਤੇ ਹੋਰ ਰਹਿੰਦੀ ਹੈ, ਡਰਦੀ ਹੈ ਤੋਂ।
ਤੇ ਮੈਂ ਠੇਕਾ ਲੈ ਲਿਆ ਹੁਣ ਤੇ ਚੱਲ ਜੇ ਆਪਦੀ ਦਾਦੀ ਨੂੰ ਆਪਣੇ ਬੱਚੇ ਨੂੰ ਲੈ ਕੇ।
ਇੱਕ ਮਿੰਟ ਹੁਣ ਚੁੱਪ ਕਰਨਾ ਰਾਧੇ, ਮੇਰੀ ਗੱਲ ਮੰਨਣੀ ਨਹੀਂ ਭਰਾ ਦੀ? ਮੰਨੇਗੀ ਨਾ ਗੱਲ? ਸਾਰਾ ਸਿਰ ਪੜਵਾਇਆ ਹੋਇਆ ਭੈਣ ਨੇ, ਇੱਟ ਮਾਰ ਲਈ ਆਪਦੇ ਸਿਰ 'ਚ ਆਪ ਹੀ। ਖੂਨ ਮੂੰਹ ਤੇ ਜੰਮਿਆ ਪਿਆ, ਸਾਰੇ ਕੰਨਾਂ ਤੇ ਇੱਧਰ ਸਾਈਡਾਂ ਤੇ ਬਲੱਡ ਜੰਮਿਆ ਹੋਇਆ ਪੂਰਾ। ਇੱਕ ਸਿਰ ਤੇ ਪਹਿਲਾਂ ਐਡਾ ਸਾਰਾ ਟੱਕ ਲੱਗਿਆ ਹੋਇਆ ਉੱਪਰਲੇ ਪਾਸੇ, ਉਦੋਂ ਕਾਰ ਦਾ ਐਕਸੀਡੈਂਟ ਹੋ ਗਿਆ ਸੀ। ਭੈਣ ਕਿੰਨਾ ਪੜ੍ਹੀ ਰਾਧਾ ਤੂੰ?
ਮੈਂ 10 ਹੀ ਕਿਰਾਇਆ ਦੇ ਦੋ, ਮੈਂ ਆਪੇ ਪੌਣੀ ਕੋ ਪਹੁੰਚ ਜਾਣਾ।
ਚਲੋ ਕਿਰਾਇਆ ਦੇ ਦਾਂਗੇ। ਕਿੰਨਾ ਪੜ੍ਹੀ?
ਬਾਈ ਇਹ ਖਾਲਸਾ ਜੀ ਦੀਵਾਨ ਗੁਰਦਾਸਪੁਰ ਪੜ੍ਹੇ ਹੋਏ ਜੇ, ਇਹਨਾਂ ਦਾ ਹਰਕ੍ਰਿਸ਼ਨ ਖਾਲਸਾ ਜੀ ਦੀਵਾਨ ਨਾ
10 ਹੀ ਕੀਤੀਆਂ ਵਾ ਮੈਟ੍ਰਿਕ 10th। ਐਵੇਂ ਹੀ ਕਰਦਾ ਏ, ਪੈਸੇ ਪੈਸੇ ਨਹੀਂ ਇਕੱਠੇ ਕਰਨੇ ਹੁਣ।
ਅੱਛਾ ਜੀ,
ਉੱਥੇ ਪੜ੍ਹੇ ਹੋਏ ਆ।
ਅੱਗੇ ਵੀ
ਤੁਸੀਂ ਉੱਥੇ ਹੀ ਮਿਲੇ
ਹਾਂਜੀ।
ਨਾਟਕ ਕਰਦਾ ਸੀ ਦੀਦੀ ਇਹ
ਸੀਗੇ?
ਨਹੀਂ,
ਹਾਂ,
ਇਹਨਾਂ ਅੱਗੇ ਵੀ ਇਹ ਨਾਟਕ ਕਰਦਾ ਸੀ, ਪੈਸੇ ਨਹੀਂ ਇਕੱਠੇ ਕਰਨੇ।
ਸਾਡੇ ਤੇ ਚਲੋ ਹੈ ਹੀ ਮੰਦਰ ਹੀ ਜਿੱਥੇ ਇਹਦੀ ਪਰਵਰਿਸ਼ ਹੋਈ ਆ।
ਤਾਨਿਸ਼ ਨੂੰ ਪੁੱਛੋ, ਅਸੀਂ ਇੱਕ ਵਾਰੀ ਪੈਸੇ
ਅੱਛਾ ਜੀ,
ਫੈਮਿਲੀ
ਇਕੱਠੇ ਕੀਤੇ
ਉੱਥੇ ਹੀ ਤੁਹਾਡਾ
ਸ਼ੁਰੂ ਤੋਂ ਜਾਂਦੇ ਸੀ ਨਾ ਸਾਡੀ
ਸੀ।
ਓਕੇ ਓਕੇ।
ਸਟਾਰਟਿੰਗ ਤੇ। ਹਾਂਜੀ
ਫਿਰ ਤੁਸੀਂ ਦੋਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ, ਲਵ ਮੈਰਿਜ ਕਰਾ ਲਈ।
ਹਾਂਜੀ ਹਾਂਜੀ ਬਾਈ।
ਠੀਕ ਹੈ।
ਤੁਸੀਂ ਇਹਨੂੰ ਪੁੱਛੋ, ਅਸੀਂ ਉਹ ਝੰਡੇ ਵੇਚੇ ਹੈਂ, ਅਸੀਂ ਉਹ ਰੁਮਾਲੇ ਲਏ, ਜਿਹੜੀ ਸੱਚ ਗੱਲ ਆ।
ਹੂੰ
ਕਿੰਨੀ ਗਰੀਬੀ ਅਸੀਂ ਜਦੋਂ ਇਹ ਕੁੱਟ ਕੇ ਬਾਹਰ ਕੱਢ ਦਿੰਦਾ ਸੀ, ਚਲਾਕ ਵੱਡਾ ਲੂੰਬੜ, ਨਾ ਬੱਚੇ ਨੂੰ ਵੇਂਦਾ ਸੀ, ਨਾ ਮੈਨੂੰ, ਨਾ ਠੰਡ ਨਾ ਗਰਮੀ। ਦੱਸੋ ਹਾਲਾਤ ਤੇ ਕਹਿੰਦੇ ਰੱਬ ਨਾ ਕਰੇ ਜੇ ਕੋਈ ਕਰਕੇ ਮੈਨੂੰ ਮਾਰ ਦੇ, ਮੇਰੀ ਕੀ ਇੱਜ਼ਤ ਰਹੂ।
ਨਾ ਬਾਈ ਕੋਈ ਆਂਢ ਗੁਆਂਢ, ਨਾ ਕੋਈ ਭੈਣ ਭਰਾ, ਕਿ ਡਰਦੇ ਆ, ਕੋਈ ਨਹੀਂ ਆਉਂਦਾ।
ਸਵਾਹ ਆਂਢ ਗੁਆਂਢ ਬਚਾਉਂਦੇ ਆ, ਝੂਠ ਨਹੀਂ ਬੋਲਣਾ। ਆਹ ਵੇਖ ਲਓ, ਨਹੀਂ ਉਹ ਬਚਾਉਂਦੇ ਹੁਣ।
ਅੰਦਰੋਂ ਬਾਹਰੋਂ ਗੇਟ ਭੰਨਿਆ ਹੋਇਆ ਵਾ, ਉਹ ਵੈਲਡਿੰਗ ਕਰਾਉਣ ਵਾਸਤੇ ਵੀ ਕੋਈ ਨਹੀਂ ਆਇਆ, ਖੁੱਲਾ ਛੱਡ ਕੇ ਆਏ ਅੰਦਰ ਫੱਟ।
ਆਹ ਵੇਖੋ, ਉਹ ਆਉਂਦੇ ਹੁਣ। ਆਹ ਝੂਠ ਨਹੀਂ ਬੋਲ। ਆਹ ਵੇਖ ਲਓ, ਕਿਉਂ ਨਹੀਂ?
ਇਹਨਾਂ ਦੀ ਸਿਹਤ ਜੀ
ਆਹ ਵੇਖੋ, ਆਹ ਵੇਖਿਓ,
4 ਮਹੀਨੇ ਪਹਿਲਾਂ ਵੀ ਅੱਜ ਤੋਂ 5-4 ਮਹੀਨੇ।
ਹੂੰ ਹੂੰ
ਆਹ ਵੇਖਿਓ, ਬੰਨਦਾ ਏ
ਇਹਦੀ ਕੰਡੀਸ਼ਨ ਵੀ ਇਹ ਨਹੀਂ ਬਾਈ, ਹੈਲਥੀ ਹੀ, ਇੰਟੈਲੀਜੈਂਟ ਆ।
ਰੱਸੀਆਂ ਦਾ।
ਰੱਸੀਆਂ।
ਜਿੱਥੇ ਜਿੱਥੇ ਕਿਸੇ ਨੇ ਕਿਹਾ ਮੈਂ ਲੈ ਕੇ ਗਿਆ, ਜਿੱਥੇ ਜਿੱਥੇ ਕਿਸੇ ਨੇ ਕਿਹਾ ਮੈਂ ਲੈ ਕੇ ਜਾਂਦਾ ਰਿਹਾ।
ਇਹਨੂੰ ਬੋਲੀ ਜਾਣ ਦੋ, ਮਤਲਬ ਆਂਸੂ ਮਗਰ ਮੱਛ ਦੇ।
ਨਹੀਂ ਤਾਂ ਲੋਕ ਕੀ ਕਰਦੇ ਆ, ਫੜਦੇ ਆ, ਕੱਢ ਦਿੰਦੇ ਬਾਹਰ, ਕਿਉਂਕਿ ਇਹਦੇ ਪਿੱਛੇ ਵੀ ਆਉਣ ਵਾਲਾ ਬਾਈ ਕੋਈ ਨਹੀਂ ਆਉਣ ਦਿਆ।
ਇਹ ਨਾਟਕ ਮੈਨੂੰ ਨਹੀਂ ਆਉਂਦੇ ਕਰਨੇ। ਮੈਨੂੰ ਤਾਂ ਇੰਨੇ ਨਾਟਕ ਆਉਂਦੇ ਨਹੀਂ ਕਰਨੇ।
ਕੋਈ ਨਾ ਵਰਿੰਦਰ, ਕੋਈ ਨਾ ਵੀਰੇ, ਅਸੀਂ ਤੇਰੇ ਭਰਾ ਵਾਂ, ਅਸੀਂ ਤੇਰੇ ਨਾਲ ਆ, ਹਨਾ। ਦੇਖਾ ਵੀਰੇ ਹੋਣੀ ਤੇਰੇ ਨਾਲ, ਕਮਲਜੀਤ ਹੋਣੀ ਲੈ ਕੇ ਆਇਆ ਤੈਨੂੰ ਉੱਥੋਂ, ਹਨਾ।
ਪੈਸੇ ਲੈਣੇ ਨੇ, ਪੈਸੇ ਦਵੋ ਇਹਨੂੰ ਬਾਂਦਰ ਨੂੰ।
ਉਹਦੇ ਬਾਈ ਉਹਨਾਂ ਨੂੰ ਆਖਿਆ, ਕਹਿੰਦੇ ਕੋਈ ਨਹੀਂ।
ਅਸੀਂ ਵੀ ਤੇਰਾ ਪੂਰੀ ਸਪੋਰਟ ਕਰਾਂਗੇ।
ਇਹਦੀ ਮੋਟਰ ਸਹੀ ਕਰਾ ਕੇ ਦੋ, ਸਿਆਪਾ ਨਿਬੜੇ।
ਵਾਹਿਗੁਰੂ ਮਿਹਰ ਕਰੇ, ਠੀਕ ਹੋ ਕੇ ਤੂੰ ਆਪਣੇ ਘਰ ਦੇ ਵਿੱਚ ਵਧੀਆ ਰਵੇਂ, ਤੇਰੇ ਬੱਚਾ ਤੇ ਤੇਰੀ ਵਾਈਫ ਤੁਸੀਂ ਸੁਖੀ ਬਸੋ। ਸਾਡੀ ਇਹੀ ਮਹਾਰਾਜ ਅੱਗੇ ਅਰਦਾਸ ਵੀ ਆ ਤੇ ਸਾਡੀ ਕੋਸ਼ਿਸ਼ ਵੀ ਇਹੀ ਰਹੂਗੀ।
ਨਹੀਂ ਨਹੀਂ,
ਠੀਕ ਆ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਤੁਸੀਂ ਵਿਛਾਉਣਾ ਬਾਈ।
ਤੇ ਭੈਣ ਵਾਸਤੇ ਅਰਦਾਸ ਕਰਿਓ ਬਸ।
ਮੈਨੂੰ ਨਾ ਬਾਰ ਬਾਰ ਇਹਨੂੰ ਦੁੱਖ ਤੇ ਪਾਗਲ ਹੈਗਾ ਵਾ। ਹੋਰ ਕਿੰਨੇ ਚਿੱਤਰ ਖਾਵਾਂ। ਮੁੰਡਾ ਲੈ ਲੈ, ਹਾਏ ਹੋਰ ਥੋੜਾ ਦੇਤਾ ਇਹਨੂੰ।
ਇੱਥੇ ਦਵਾਈਆਂ ਦੀ ਨਹੀਂ ਲੋੜ, ਦੁਆਵਾਂ ਦੀ ਲੋੜ ਆ।
ਮਕਾਨ ਨਾਲ ਖਾ ਲੈਣ, ਮੈਂ ਕੀ ਲੈਣਾ ਗੰਦੇ ਜਿਹੇ ਮਕਾਨ ਤੋਂ।
ਇੱਥੇ ਇਸ ਭੈਣ ਨੂੰ
ਸਾਈਨ ਕਰਾ ਲੈਣ।
ਡਾਕਟਰਾਂ ਨੇ ਨਹੀਂ, ਤੁਹਾਡੀਆਂ ਅਸੀਸਾਂ ਨੇ ਠੀਕ ਕਰਨਾ। ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਤੁਹਾਡੀ ਕੀਤੀ ਹੋਈ ਅਰਦਾਸ ਖਾਲੀ ਨਹੀਂ ਜਾਂਦੀ ਭਾਈ। 2015 ਤੋਂ ਲੈ ਕੇ ਹੁਣ ਤੱਕ 10 ਸਾਲ ਹੋ ਗਏ ਆ ਤੇ ਇਹ ਦਰ ਦਰ ਦੀਆਂ ਠੋਕਰਾਂ ਇਹ ਖਾਂਦੀ ਆ। ਘਰ ਦਾ ਸਭ ਕੁਝ ਬਰਬਾਦ ਹੋ ਗਿਆ, ਬੱਚੇ ਦੀ ਪੜ੍ਹਾਈ ਖਤਮ ਹੋ ਗਈ, ਬੱਚੇ ਨੂੰ ਪ੍ਰੋਪਰ ਸਹੀ ਬੋਲ ਵੀ ਨਹੀਂ ਹੁੰਦਾ, ਉਹਦੀ ਆਵਾਜ਼ ਵੀ ਨਹੀਂ ਸਹੀ, ਪੜ੍ਹਾਈ ਵੀ ਡਿਸਟਰਬ ਹੋ ਗਈ।
ਪਾਣੀ ਝੂਠ ਨਹੀਂ ਬੋਲਣਾ ਪੁੱਤ। ਬੱਸ ਸਟੈਂਡ ਦਾ ਮੈਨੂੰ ਪਤਾ ਕਿੱਥੇ ਆ। ਪਵਨ ਵੀਰ ਕੋ ਕਿੱਥੇ ਜਾਣਾ
ਪੰਜਵੀਂ ਕਲਾਸ 'ਚ ਪੜ੍ਹਦਾ ਪਰ ਉਹ ਦੱਸ ਨਹੀਂ ਪਾ ਰਿਹਾ ਮੈਂ ਕਿਹੜੀ ਕਲਾਸ 'ਚ ਆ, ਹਨਾ।
ਭੈਣ ਕੋ।
ਤੇ ਮਤਲਬ ਪੂਰੇ ਤਾਣਾ ਬਾਣਾ ਸਾਰਾ ਹੀ ਮਤਲਬ ਉਲਝਿਆ ਪਿਆ ਇਸ 'ਚ। ਭੈਣ ਰਾਧਾ, ਪੂਰਾ ਨਾਂ ਕੀ ਤੇਰਾ?
ਹਾਂ, ਰਾਧਾ ਰਾਣੀ।
ਰਾਧਾ ਰਾਣੀ ਭੈਣ, ਹਨਾ।
ਜਸਪਾਲ ਧਵਨ ਲਿਖਾਤਾ ਇਹਨਾਂ ਨੇ ਆਧਾਰ ਕਾਰਡ ਤੇ।
ਜਸਪਾਲ ਧਵਨ, ਪੂਰਾ ਨਾਂ ਕੀ ਹੈ ਵਾਈਫ ਦਾ ਤੇਰਾ?
ਰਾਧਾ ਤਾਂ ਵਧੀਆ ਸਰ।
ਰਾਧਾ ਧਵਨ, ਰਾਧਾ ਰਾਣੀ ਧਵਨ ਇਸ ਭੈਣ ਦਾ ਨਾਂ।
ਹਾਂਜੀ।
ਪਲੀਜ਼ ਇਸ ਭੈਣ ਵਾਸਤੇ ਇੱਕ ਅਰਦਾਸ ਕਰ ਦਿਓ। ਦਵਾਈਆਂ ਤਾਂ ਇੱਕ ਬਹਾਨਾ ਬਣਨਾ, ਮਿੱਟੀ ਦੀ ਚੁੰਡੀ ਵੀ ਦਵਾਈ ਬਣ ਜਾਂਦੀ ਆ ਜਦੋਂ ਉਹਦੀ ਨਿਗਾਹ ਸਿੱਧੀ ਹੁੰਦੀ, ਜਦੋਂ ਉਹਦੀ ਕਿਰਪਾ ਹੋਣੀ ਆ ਨਾ, ਤਾਂ ਆ ਮੱਥੇ 'ਚੋਂ ਡੁੱਲਦਾ ਹੋਇਆ ਖੂਨ ਆ ਜਿਹੜਾ, ਇਹੀ ਸੰਧੂਰ ਬਣ ਜਾਣਾ ਇਹਦਾ, ਇਹੀ ਇਹਦਾ ਸੁਭਾਗ ਤੇ ਇਹਦਾ ਬੱਚਾ ਤੇ ਇਹਦਾ ਪਰਿਵਾਰ ਸਭ ਸੁੱਖ ਸ਼ਾਂਤੀ ਦੇ ਨਾਲ ਜੀਵਨ ਬਤੀਤ ਕਰੂਗਾ।
ਨਾ ਕਰੋ ਪਾਗਲਖਾਨੇ, ਪਾਗਲਖਾਨੇ ਤਾਂ ਨਾ ਹੀ ਕਰੋ ਨਾ।
ਕੋਈ ਨਹੀਂ ਕਰਦੇ ਪੁੱਤ, ਕੋਈ ਪਾਗਲਖਾਨੇ ਤੈਨੂੰ ਕੌਣ ਦੇ ਦਿੰਦੇ ਆ, ਦੱਸ, ਕੋਈ ਗੱਲ ਨਹੀਂ, ਦੇ ਦਿੰਦੇ।
ਜੋ ਇਹਨੂੰ ਚਾਹੀਦਾ ਇਹਨੂੰ ਦਓ, ਬੱਚੇ ਨੂੰ ਇਹਨੂੰ ਦਓ। ਮੈਂ ਕੀ ਮਨਾ ਕੀਤਾ?
ਤੂੰ ਪਹਿਲਾਂ ਮੈਨੂੰ ਇਹ ਦੱਸ ਰਾਧਾ ਭੈਣੇ, ਤੂੰ ਇਹਨੂੰ ਪਿਆਰ ਕਰਦੀ ਹੈ ਤੈਨੂੰ? ਬਹੁਤ ਪਿਆਰ ਕਰਦੀ ਨਾ?
ਕਰਦੀ ਤਾਂ ਹੀ ਤੇ ਕਹਿਣ ਦਈ ਮੇਰੀ ਪੱਟੀ ਬਦਲ ਦੇ।
ਫਿਰ ਇਹਦੀ ਖਾਤਰ ਹੁਣ ਤੂੰ ਨਾ ਚੁੱਪ ਕਰਕੇ ਵੀਰਾ ਜਿਵੇਂ ਤੈਨੂੰ ਕਹਿੰਦਾ ਉਵੇਂ ਗੱਲ ਮੰਨਣੀ, ਮੰਨੇਗੀ ਨਾ?
ਮੈਨੂੰ ਮੇਰੀ ਪੱਟੀ ਬਸ ਇੱਥੇ ਇੱਥੇ
ਹਾਂ, ਚਲੋ ਬਸ ਇੰਨੀਆਂ ਕੀ ਬੇਨਤੀਆਂ। ਇੱਕ ਸਾਡਾ ਹੋਰ ਛੋਟਾ ਜਿਹਾ ਸੁਨੇਹਾ, ਤੁਹਾਡੇ ਆਂਢ ਗੁਆਂਢ ਇਸ ਤਰ੍ਹਾਂ ਦਾ ਕੋਈ ਕੇਸ ਹੁੰਦਾ ਨਾ, ਪਲੀਜ਼ ਉਹਦੀ ਮਦਦ ਲਈ ਅੱਗੇ ਆਇਆ ਕਰੋ। ਠੀਕ ਹੈ ਗਾਲਾਂ ਕੱਢਦੀ ਹੋਊ ਇਹ, ਠੀਕ ਹੈ ਲੜਦੀ ਹੋਊ, ਪਰ ਆਪਾਂ ਫੇਰ ਵੀ ਆਪਣਾ ਫਰਜ਼ ਨਿਭਾਉਣਾ ਭਾਈ।
ਨਹੀਂ
ਜੇ ਗਾਲਾਂ ਕੱਢਦੀ ਹੈ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਹੁਣ ਉਹਨੂੰ ਛੱਡ ਦੇਣਾ, ਹਨਾ। ਬਾਕੀ ਬਾਈ ਦੱਸਦਾ ਵੀ ਮੇਰੀ ਮਹੱਲੇ ਵਾਲੇ ਜਾਂ ਹੋਰਾਂ ਨੇ ਵੀ ਮਦਦ ਕੀਤੀ ਹੈ ਬਹੁਤ, ਪਰ ਅੱਜ ਇਹਨੂੰ ਇੱਥੇ ਲੈ ਕੇ ਆਉਣ ਲਈ ਸਾਡੀ ਟੀਮ ਦੇ ਮੈਂਬਰਾਂ ਨੂੰ ਉੱਥੇ ਜਾਣਾ ਪਿਆ, ਉਹ ਲੈ ਕੇ ਆਏ ਨੇ ਇੱਥੇ ਨਾਲ।
ਨਹੀਂ ਬਾਬਾ ਜੀ ਨਾ ਪੁੱਤ, ਇਹ ਛਿੱਲੀ ਦੇ ਨਾ ਉਹਦੇ ਮਾਸ।
ਤੇ ਆਪਾਂ ਜੇ ਰਲ ਮਿਲ ਕੇ ਇੱਕ ਦੂਜੇ ਦੀ ਮਦਦ ਕਰੀਏ ਨਾ, ਜੇ ਕਿਸੇ ਦੇ ਘਰ 'ਚ ਇਦਾਂ ਦੇ ਹਾਲਾਤ ਬਣ ਗਏ ਆ ਭਾਈ, ਤਾਂ ਆਪਾਂ ਨਾਲ ਖੜੀਏ, ਸਾਥ ਦਈਏ। Manukhta di sewa ਪਰਿਵਾਰ ਦੇ ਵਿੱਚ ਹਰ 15 ਦਿਨਾਂ ਬਾਅਦ ਕੈਂਪ ਲੱਗਦਾ, ਜਿਹਦੇ ਵਿੱਚ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੀਆਂ ਦਵਾਈਆਂ ਲੰਗਰ ਦੇ ਰੂਪ ਦੇ ਵਿੱਚ ਦਿੱਤੀਆਂ ਜਾਂਦੀਆਂ, ਮਹੀਨੇ ਮਹੀਨੇ ਦੀ ਦਵਾਈ ਦਿੱਤੀ ਜਾਂਦੀ। ਤੇ ਅਸੀਂ ਭੈਣ ਦਾ ਇਲਾਜ ਇੱਥੇ ਸ਼ੁਰੂ ਕਰਨ ਲੱਗੇ ਹਾਂ।
ਆਪੇ ਦਵਾਈ ਲੈ ਆਉਣਗੇ ਉਹ।
ਬਸ ਮਹਾਰਾਜ ਮਿਹਰ ਕਰਨ, ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਸਾਡੀ ਰਾਧਾ ਭੈਣ ਠੀਕ ਹੋਵੇ।
ਢਿੱਲੋਂ ਭਾਜੀ ਹੋਣੀ ਆ।
ਨਹੀਂ ਕਰਨਾ ਤੂੰ, ਅੱਛਾ ਅਸੀਂ
ਵੀਰੇ
ਤੁਹਾਡਾ ਧੰਨਵਾਦ ਬਾਈ।
ਤੇਰੇ ਨਾਲ ਆ, ਬਿਲਕੁਲ ਨਹੀਂ ਫਿਕਰ ਕਰਨਾ, ਠੀਕ ਹੈ ਪੁੱਤ? ਤੂੰ ਗਾਣੇ ਵੀ ਗਾਉਂਦਾ ਸੀ, ਸਿੰਗਰ ਵੀ ਹੈ
ਬਾਥਰੂਮ
ਹਾਂਜੀ ਜੀ ਬਾਈ,
ਵੀਰਾ। ਇੱਕ ਹੋਰ ਗੱਲ ਮੈਂ ਸ਼ੇਅਰ ਕਰਨੀ ਸੀ, ਵੀਰਾ ਸਿੰਗਰ ਆ, ਜਿਹੜੀ ਸਿੰਗਰ ਆਹ ਡਿਊਟ ਗਾਉਂਦੇ ਆ, ਉੱਥੇ ਵੀਰਾ ਸਟੇਜਾਂ ਤੇ ਡਿਊਟ ਗਾਉਂਦਾ ਸੀ। ਬੜਾ ਵਧੀਆ ਸਿੰਗਰ ਆ, ਪਰ ਹਾਲਾਤਾਂ ਨੇ ਐਸਾ ਗੀਤ ਗਾਇਆ ਵੀ ਜ਼ਿੰਦਗੀ।
ਫਰੋਜ਼ ਖਾਨ ਨੂੰ ਆਂਦਾ ਤੂੰ ਨਹੀਂ ਏਦਾਂ ਕਰੀ ਤੇ ਜਾਣ ਕੇ ਵੀ ਕੁਛ ਕਰਦਾ ਨਾਟਕ, ਚਲਾਕ ਵੀ ਬੜਾ ਜੇ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਧੰਨਵਾਦ ਉਹਦਾ ਕਰੀ, ਜਦੋਂ ਠੀਕ ਹੋ ਕੇ ਜਾਓਗੇ ਉਦੋਂ ਕਰੀ ਧੰਨਵਾਦ, ਠੀਕ ਹੈ?
ਕਿ ਦਵਾਈ।